ਲੁਧਿਆਣਾ ਦੇ ਵਿੱਚ ਹੋ ਰਹੀ ਜਿਮਣੀ ਚੋਣ ਨੂੰ ਲੈ ਕੇ ਫਗਵਾੜਾ ਤੋਂ ਦਸ ਬੱਸਾਂ ਦਾ ਕਾਫਲਾ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਦੇ ਹੇਠ ਲੁਧਿਆਣਾ ਦੇ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਦੇ ਉੱਤੇ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਦੇ ਮੇਅਰ ਨੇ ਦੱਸਿਆ ਕਿ ਲੁਧਿਆਣਾ ਸੀਟ ਵੀ ਆਮ ਆਦਮੀ ਪਾਰਟੀ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕਰੇਗੀ। ਇਸ ਮੌਕੇ ਦੇ ਉੱਤੇ ਹੋਰ ਨਗਰ ਨਿਗਮ ਦੇ ਮੇਅਰ ਨੇ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣ ਲਓ।
ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਇੱਥੋਂ ਫਗਵਾੜੇ ਤੋਂ ਲੁਧਿਆਣੇ ਇਲੈਕਸ਼ਨ ਕਰਕੇ ਜਥਾ ਜਾ ਰਿਹਾ। ਸਾਡੇ ਫਗਵਾੜੇ ਤੋਂ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਰਜੀਤ ਮਾਨ ਜੀ, ਮੇਰੇ ਨਾਲ ਡਿਪਟੀ ਮੇਅਰ ਵਿੱਕੀ ਸੂਦ ਜੀ ਤੇ ਸਾਰੇ ਕੌਂਸਲਰ ਸਹਿਬਾਨ ਜਿਹੜੇ ਆ ਫਗਵਾੜੇ ਦੇ ਉਹ ਤੇ ਪਿੰਡਾਂ ਦੇ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ ਸਾਰੇ ਜਿਹੜੇ ਆ ਇੱਥੋਂ ਹੁੰਮ ਹੁਮਾ ਕੇ ਜਲੰਧਰ ਲੁਧਿਆਣੇ ਜੋ ਸਾਡੇ ਦਿਵੰਗਤ ਐਮਐਲਏ ਸਾਹਿਬ ਗੋਗੀ ਜੀ ਦੀ ਡੈਥ ਹੋ ਗਈ ਸੀ, ਉੱਥੇ ਇਲੈਕਸ਼ਨ ਹੁਣ ਦੁਬਾਰਾ ਹੋਣਾ ਵਾ ਜਿਮਨੀ ਚੋਣ, ਉਹਦੇ ਸੰਬੰਧ ਦੇ ਵਿੱਚ ਸਾ- ਅੱਜ ਸਾਡੇ ਸੁਪਰੀਮੋ ਸ਼੍ਰੀ ਕੇਜਰੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਜੀ, ਜੋ ਐਕਸ ਸੀਐਮ ਵੀ ਆ ਦਿੱਲੀ ਦੇ, ਉਹਨਾਂ ਦੇ ਅਗਵਾਈ 'ਚ ਸਾਡੇ ਭਗਵੰਤ ਮਾਨ ਜੀ, ਸਰਦਾਰ ਭਗਵੰਤ ਮਾਨ ਜੀ ਸੀਐਮ ਸਾਹਿਬ ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਉੱਥੇ ਰੈਲੀ ਹੋਣ ਜਾ ਰਹੀ ਆ, ਸਾਰਾ ਜੱਥਾ ਜੋ ਹੈ ਆਮ ਆਦਮੀ ਪਾਰਟੀ ਵੱਲੋਂ ਫਗਵਾੜੇ ਤੋਂ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੀ ਰਹਿਨੁਮਾਈ 'ਚ ਜਾ ਰਹੀਆਂ ਵਾ, ਦਸ ਬੱਸਾਂ ਜਾ ਰਹੀਆਂ ਵਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿ ਬਾਈ ਇਲੈਕਸ਼ਨ ਦਾ ਲੁਧਿਆਣੇ ਉਹਦਾ ਆਗਾਜ਼ ਸ਼ੁਰੂ ਹੋ ਗਿਆ। ਅਹ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਆਉਣਗੇ ਔਰ ਉਹਦਾ ਕਰਕੇ ਇੱਕ ਵੱਡੀ ਰੈਲੀ ਕਰਕੇ ਅੱਜ ਅਸੀਂ ਜੋ ਆਪਣੀ ਵੋਟਰ ਚੈਸਟ ਵੋਟਰ ਦੀ ਜਿਹੜੀ ਸਟਰੈਂਥ ਹੈ ਉਹ ਦਿਖਾਉਣੀ ਚਾਹੁੰਦੇ ਹਾਂ। ਔਰ ਮੈਂ ਤੁਹਾਨੂੰ ਗੱਲ ਹੋਰ ਕਰਦਾ ਹਾਂ, ਜਿਸ ਤਰ੍ਹਾਂ ਮਿਸਟਰ ਗੋਗੀ ਜਿਹਨਾਂ ਦੀ ਡੈਥ ਹੋਈ ਹੈ, ਸਾਡੇ ਨਾਲ ਸੀ, ਉਹਨਾਂ ਜਵਾਬ ਕਰਕੇ ਸਾਡੀ ਪਾਰਟੀ ਨਾਲ ਰਹੇ ਆ। ਅੱਜ ਆ ਵੀ ਇਲੈਕਸ਼ਨ ਜਿਹੜਾ ਪਾਰਟੀ ਜਿੱਤੇਗੀ। ਜੋ ਪਾਰਟੀ ਦੇ ਕੰਮ ਨੇ ਜਾਂ ਜਿਸ ਕੱਲ੍ਹ ਪਰਸੋਂ ਤੋਂ ਅਹ, ਤਿੰਨ ਸਾਲ ਹੋਏ ਤੇ ਜੋ ਰੋਜ਼ ਤੁਸੀਂ ਇਸ਼ਤਿਹਾਰ ਪੜ੍ਹ ਰਹੇ ਹੋ ਭਗਵੰਤ ਮਾਨ ਦੀ ਸਰਕਾਰ ਦੀਆਂ ਪ੍ਰਾਪਤੀਆਂ ਤੇ ਖਾਸ ਕਰਕੇ ਨਸ਼ੇ ਨੂੰ। ਮੈਂ ਇੱਕ ਗੱਲ ਕਹਿ ਦੇਣਾ ਜ਼ਰੂਰੀ, ਉਹ ਲੋਕ ਥੋੜਾ ਮਹਿਸੂਸ ਕਰਨਗੇ ਕਿ ਸਰਕਾਰ ਦੀ ਦ੍ਰਿੜ ਇੱਛਾ ਨਾਲ ਔਰ ਪੁਲਿਸ ਦੀ ਦ੍ਰਿੜ ਅਫਸਰ ਦੀ ਦ੍ਰਿੜ ਇੱਛਾ ਨਾਲ ਔਰ ਜੋ ਸਾਡੇ ਕਰਮਚਾਰੀ ਸਾਨੂੰ ਦ੍ਰਿੜ ਇੱਛਾ ਨਾਲ ਇਹ ਅਤਵਾ ਖਤਮ ਕਰਨਾ ਖਤਮ। ਸੌਰੀ ਜੇ ਕੋਈ ਕੋਈ ਗੱਲ ਇੱਕ ਤੇ ਮਨ ਲੱਗੀ ਹੋਵੇ, ਪਰ ਮੈਂ ਇਹ ਚਾਹੁੰਦਾ ਕਿ ਜੇ ਸਰਕਾਰਾਂ ਚਾਹਣ ਤੇ ਸਭ ਕੁਝ ਹੋ ਸਕਦਾ। ਸੋ ਅੱਜ ਮੇਰੇ ਸਾਥੀ ਜਿਹੜੇ ਵਰਕਰ ਸਾਥੀ ਪਿੰਡਾਂ ਵਾਲੇ, ਮੇਰੇ ਲੀਡਰ ਸਾਹਿਬ ਪਾਟਕ ਸਾਹਿਬ ਖੜੇ ਹੈ, ਰਾਜਾ ਜੀ ਖੜੇ ਨੇ, ਮੇਰੀਆਂ ਭੈਣਾਂ ਚੱਲੀਆਂ ਨੇ ਸਾਰੀਆਂ ਨਾਲ। ਸੋ ਇਸ ਕਰਕੇ ਅਸੀਂ ਆਪਣੇ ਇਲੈਕਸ਼ਨ ਦਾ ਆਗਾਜ਼ ਸ਼ੁਰੂ ਕਰਾਂਗੇ, ਬਾਈ ਇਲੈਕਸ਼ਨ ਦਾ, ਔਰ ਆਪਣੇ ਇੱਥੋਂ ਅਸੀਂ ਦਸ ਬਾਰਾਂ ਬੱਸਾਂ ਜਿਹੜੀਆਂ ਸਾਡੀਆਂ ਜਾ ਰਹੀਆਂ ਨੇ ਉਹਨਾਂ ਨੂੰ ਮੈਂ ਤੋਰਨਾ ਹੈ। Thank you.
ਖੈਰ, ਹੁਣ ਦੇਖਣਾ ਹੋਵੇਗਾ ਕਿ ਲੁਧਿਆਣਾ ਦੇ ਵਿੱਚ ਹੋ ਰਹੀ ਜਿਮਣੀ ਚੋਣ ਨੂੰ ਲੈ ਕੇ ਕਿਹੜੀ ਪਾਰਟੀ ਦਾਅਵੇਦਾਰ ਹੋਵੇਗੀ। ਫਗਵਾੜਾ ਤੋਂ ਬੀਡੀ ਸ਼ਰਮਾ ਦੀ ਰਿਪੋਰਟ, ਸਟਾਰ ਨਿਊਜ਼।